ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਚੋਂ ਬਾਹਰ ਹੋਣ ਜਾ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਰਿਸ਼ਤਾ ਇੱਕ ਵਾਰ ਫਿਰ ਟੁੱਟਣ ਜਾ ਰਿਹਾ ਹੈ। ਪਰਮਿੰਦਰ ਸਿੰਘ ਢੀਂਡਸਾ ਤੇ ਜਿਹੜਾ ਸੁਖਦੇਵ ਸਿੰਘ ਢੀਂਡਸਾ ਦੇ ਬਾਰੇ ਕਈ ਖਬਰਾਂ ਗਰਦਿਸ਼ ਕਰ ਰਹੀਆਂ ਨੇ, ਪਰ ਉਸ ਤੋਂ ਪਹਿਲਾਂ ਕੋਰ ਕਮੇਟੀ ਦੀ ਮੀਟਿੰਗ ਤੋਂ ਐਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂਆਂ ਨੇ ਮੋਰਚਾ ਬੰਦੀ ਫਿੱਟ ਕਰ ਲਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਖਾਮੋਸ਼ ਰਹੇ, ਪਰ ਸੂਤਰ ਦੱਸਦੇ ਐ ਤੇ ਜਾਣਕਾਰ ਹਲਕੇ ਦੱਸਦੇ ਐ ਕਿ ਦੋਵੇਂ ਆਗੂ ਅੰਦਰੋਂ ਅੰਦਰੀ ਜਿਹੜਾ ਉਹ ਲਗਾਤਾਰ ਪਾਰਟੀ ਉਮੀਦਵਾਰ ਇਕਬਾਲ ਸਿੰਘ ਝੁੰਦਾ ਦੇ ਵਿਰੋਧ 'ਚ ਖੜੇ ਰਹੇ ਤੇ ਇਹਨਾਂ ਨੇ ਆਪਣੀ ਵੋਟ ਹੈ ਜਿਹੜੀ ਉਹ ਟਰਾਂਸਫਰ ਕਰਾਈ, ਖਾਸ ਕਰਕੇ ਮੀਤ ਹੇਅਰ ਨੂੰ ਤੇ ਦੂਜੇ ਨੰਬਰ ਤੇ ਸਿਮਰਜੀਤ ਸਿੰਘ ਮਾਨ ਨੂੰ, ਤੀਜੇ ਨੰਬਰ ਤੇ ਅਰਵਿੰਦ ਖੰਨਾ ਨੂੰ ਵੰਡ-ਵੰਡ ਕੇ ਕਰਾਈ। ਇਹ ਚਰਚਾਵਾਂ ਸੰਗਰੂਰ ਦੇ ਸਿਆਸੀ ਖੁੰਢਾਂ ਤੇ ਚੱਲ ਰਹੀਆਂ ਨੇ। ਦਰਅਸਲ ਮਸਲਾ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਬੇਸ਼ੱਕ ਉਹ ਖਾਮੋਸ਼ ਰਹਿਣ ਦਾ ਜਿਹੜੀ ਹੈ ਗੱਲ ਕਰਦੇ ਹੋਣ, ਪਰ ਪਾਰਟੀ ਦੇ ਇੱਕ ਵੱਡੇ ਧੜੇ ਨੇ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਸ ਮੋਰਚੇ ਦੇ ਵਿੱਚ ਪਾਰਟੀ ਦੇ ਹਲਕਾ ਇੰਚਾਰਜ ਸ਼ਾਮਲ ਨੇ। ਇਕਬਾਲ ਸਿੰਘ ਝੁੰਦਾ ਜੋ ਕਿ ਲੋਕ ਸਭਾ ਚੋਣ ਸੰਗਰੂਰ ਤੋਂ ਹਾਰ ਗਏ, ਉਹ ਗੋਬਿੰਦ ਸਿੰਘ ਲੌਂਗੋਵਾਲ, ਬਾਬਾ ਟੇਕ ਸਿੰਘ ਧਨੌਲਾ ਵਰਗੇ ਵੱਡੇ ਆਗੂ ਸ਼ਾਮਲ ਨੇ। ਵਿਨਰਜੀਤ ਗੋਲਡੀ ਹਲਕਾ ਇੰਚਾਰਜ ਸੰਗਰੂਰ, ਰਜਿੰਦਰ ਦੀਪਾ ਹਲਕਾ ਇੰਚਾਰਜ ਸੁਨਾਮ, ਜਾਹਿਦਾ ਸੁਲੇਮਾਨ ਹਲਕਾ ਇੰਚਾਰਜ ਮਰੇਲਕੋਟਲਾ ਤੇ ਗੁਲਜ਼ਾਰੀ ਮੂਣਕ ਵਿਧਾਨ ਸਭਾ ਹਲਕਾ ਦਿੜਬਾ ਦੇ ਇੰਚਾਰਜ, ਇਹ ਬੰਦੇ ਸ਼ਾਮਲ ਨੇ। ਅਤੇ ਇੱਕ ਜਿਹੜਾ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵੀ ਨੇ। ਇਹਨਾਂ ਨੇ ਮੰਗ ਕੀਤੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਨਾਲ ਬਾਬੂ ਪ੍ਰਕਾਸ਼ ਚੰਦ ਗਰਗ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਬਾਬੂ ਪ੍ਰਕਾਸ਼ ਚੰਦ ਗਰਗ ਢੀਂਡਸਾ ਅਤੇ ਜਿਹੜਾ ਪਰਮਿੰਦਰ ਸਿੰਘ ਢੀਂਡਸਾ, ਇਹਨਾਂ ਦੇ ਧੜੇ ਦੇ ਉੱਤੇ ਕਾਰਵਾਈ ਕੀਤੀ ਜਾਵੇ, ਸਖਤ ਫੈਸਲਾ ਜਿਹੜਾ ਲਿਆ ਜਾਵੇ, ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇੱਕ ਮਿਲਣੀ ਇਹਨਾਂ ਦੇ ਵੱਲੋਂ ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਵਿੱਚ ਕੀਤੀ ਗਈ, ਜਿੱਥੇ ਫੈਸਲਾ ਕੀਤਾ ਗਿਆ ਕਿ ਕੋਰ ਕਮੇਟੀ ਦੇ ਵਿੱਚ ਇਕਬਾਲ ਸਿੰਘ ਝੁੰਦਾ, ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਤੇ ਬਾਬੂ ਪ੍ਰਕਾਸ਼ ਚੰਦ ਗਰਗ ਦੇ ਖਿਲਾਫ ਆਵਾਜ਼ ਚੁੱਕਣਗੇ ਅਤੇ ਮੰਗ ਕਰਨਗੇ ਇਹਨਾਂ ਦੇ ਖਿਲਾਫ ਸਖਤ ਫੈਸਲਾ ਲਿਆ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਸਖਤ ਕਾਰਵਾਈ ਸਿਆਸਤ ਦੇ ਵਿੱਚ ਇਹ ਕੀ ਹੋ ਸਕਦੀ ਹੈ? ਬਾਹਰ ਕੱਢਣਾ। ਤਾਂ ਇਸ ਕਰਕੇ ਦੁਬਾਰਾ ਬਾਹਰ ਕੱਢਣ ਦੀਆਂ ਕਿਆਸਰਾਈਆਂ ਚੱਲ ਰਹੀਆਂ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੀ ਏਕਤਾ ਹੋਈ ਸੀ ਢੀਂਡਸਾ ਧੜੇ ਤੇ ਬਾਦਲ ਧੜੇ ਦੇ ਵਿਚਕਾਰ, ਉਹ ਹੁਣ ਫਿਰ ਟੁੱਟਣ ਦੇ ਕੰਢੇ ਆ ਗਈ ਆ। ਜਾਣਕਾਰ ਹਲਕੇ ਦੱਸਦੇ ਹੈ ਕਿ ਜਿਸ ਹਿਸਾਬ ਦੇ ਨਾਲ ਪਰਮਿੰਦਰ ਸਿੰਘ ਢੀਂਡਸਾ ਨੇ ਪਾਰਟੀ ਉਮੀਦਵਾਰ ਦਾ ਵਿਰੋਧ ਕੀਤਾ ਖਾਮੋਸ਼ ਰਹਿ ਕੇ, ਉਸ ਤੋਂ ਬਾਅਦ ਇਹ ਚਰਚਾ ਲਗਭਗ ਤੈਅ ਹੋ ਚੁੱਕੀ ਸੀ ਕਿ ਆਉਂਦੇ ਦਿਨਾਂ 'ਚ ਪੰਜਾਬ ਅੰਦਰ ਹੀ ਨਹੀਂ ਜਿਹੜਾ ਉਹ ਸਿਆਸਤ ਅਕਾਲੀ ਦਲ ਦੀ ਬੜੀ ਮਗਣ ਵਾਲੀ ਹੈ। ਜਿਸ ਹਿਸਾਬ ਦੇ ਨਾਲ ਸੰਗਰੂਰ ਦੇ ਵਿੱਚ ਨਵਾਂ ਧੜਾ ਅਮਰਜ ਹੋ ਚੁੱਕਿਆ, ਪਹਿਲਾਂ ਦੋ ਧੜੇ ਸੀ, ਸੁਖਦੇਵ ਸਿੰਘ ਢੀਂਡਸਾ ਹੋਣਾਂ ਵਾਲਾ ਧੜਾ ਤੇ ਸੁਰਜੀਤ ਸਿੰਘ ਬਰਨਾਲਾ ਹੋਣਾਂ ਵਾਲਾ ਧੜਾ। ਹੁਣ ਬਰਨਾਲਾ ਧੜਾ ਫਿਲਹਾਲ ਖਾਮੋਸ਼ ਹੈ, ਪਰ ਦੱਸਿਆ ਜਾਂਦਾ ਹੈ ਕਿ ਇਸ ਮਾਮਲੇ 'ਚ ਢੀਂਡਸਾ ਧੜੇ ਦੀ ਸਪੋਰਟ ਕਰਦਾ ਹੈ।
ਇਹਨਾਂ ਦਾ ਸਮਰਥਨ ਕਰਦਾ ਹੈ, ਇਹਨਾਂ ਦੀ ਹਮਾਇਤ ਚ ਆ ਰਿਹਾ ਹੈ। ਉਹਦੇ ਦੋ ਕਾਰਨ ਨੇ। ਪਹਿਲਾ ਕਾਰਨ ਤਾਂ ਇਹ ਹੈ ਕਿ ਢੀਂਡਸਾ ਧੜਾ ਤੇ ਬਰਨਾਲਾ ਧੜਾ ਜਿਹੜੇ ਨੇ ਉਹ ਇਕਬਾਲ ਸਿੰਘ ਝੁੰਦਾ ਦੇ ਖਿਲਾਫ ਇਕੱਠੇ ਹੋ ਗਏ, ਕਿਉਂਕਿ ਇਕਬਾਲ ਸਿੰਘ ਝੁੰਦਾ ਨੇ ਜਿਹੜਾ ਦੋ ਵਾਰ ਬਰਨਾਲਾ ਧੜੇ ਨੂੰ ਬੜੀ ਸਖਤ ਟੱਕਰ ਦਿੱਤੀ। ਪਹਿਲੀ ਜਦੋਂ ਕਿ ਦੋ ਹਜ਼ਾਰ ਜਿਹੜੀਆਂ ਦੋ ਵਾਲੀਆਂ ਵਿਧਾਨ ਸਭਾ ਚੋਣਾਂ ਸੀ, ਉਹਨਾਂ ਦੇ ਵਿੱਚ ਗਗਨਜੀਤ ਸਿੰਘ ਬਰਨਾਲਾ ਦੇ ਖਿਲਾਫ ਜਿਹੜੀ ਹੈ ਉਹ ਚੋਣ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ, ਤੇ ਮਹਿਜ ਚਾਰ ਤੋਂ ਪੰਜ ਹਜ਼ਾਰ ਵੋਟ ਦੇ ਫਰਕ ਨਾਲ ਗਗਨਜੀਤ ਬਰਨਾਲਾ ਜਿੱਤ ਸਕੇ। ਉਸ ਤੋਂ ਬਾਅਦ ਚਰਚਾ ਇਹ ਚੱਲੀ, ਜਿਹੜੀਆਂ ਦੋ ਹਜ਼ਾਰ ਸੱਤ ਦੀਆਂ ਚੋਣਾਂ ਆਈਆਂ ਤਾਂ ਇਕਬਾਲ ਸਿੰਘ ਝੁੰਦਾ ਆਜ਼ਾਦ ਤੌਰ ਦੇ ਉੱਤੇ ਮੈਦਾਨ 'ਚ ਆ ਗਏ। ਆਜ਼ਾਦ ਤੌਰ ਦੇ ਉੱਤੇ ਮੈਦਾਨ 'ਚ ਆਉਣ ਦੇ ਨਾਲ ਉਹਨਾਂ ਨੇ ਜਿਹੜਾ ਧੂਰੀ ਵਿਧਾਨ ਸਭਾ ਹਲਕੇ ਤੋਂ ਗਗਨਜੀਤ ਬਰਨਾਲਾ ਨੂੰ ਹਰਾ ਦਿੱਤਾ। ਤਾਂ ਇਸ ਹਾਰ ਦੇ ਕਾਰਨ ਲਗਾਤਾਰ ਇਕਬਾਲ ਸਿੰਘ ਝੁੰਦਾ ਦਾ ਬਰਨਾਲਾ ਪਰਿਵਾਰ ਦੇ ਖਿਲਾਫ ਚੱਲਣ ਕਾਰਨ ਹੁਣ ਵੱਡੇ ਦੁਸ਼ਮਣ ਯਾਨੀ ਕਿ ਢੀਂਡਸਾ ਤੇ ਬਰਨਾਲਾ ਇਕੱਠੇ ਹੋ ਗਏ। ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਦੋਵਾਂ ਧੜਿਆਂ ਨੇ ਮਦਦ ਨਹੀਂ ਕੀਤੀ ਇਕਬਾਲ ਸਿੰਘ ਝੁੰਦਾ ਦੀ, ਤੇ ਵੋਟ ਜ਼ਿਆਦਾਤਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਮੀਤ ਹੇਰ ਨੂੰ ਪਵਾਈ। ਇਹੀ ਕਾਰਨ ਹੈ ਕਿ ਐਡੀ ਸਖਤ ਲੜਾਈ ਦੇ ਵਿੱਚ ਮੀਤ ਹੇਰ ਡੇਢ ਲੱਖ ਵੋਟ ਦੇ ਫਰਕ ਨਾਲ ਜਿੱਤ ਕੇ ਅੱਗੇ ਚਲੇ ਜਾਵੇ। ਇਹ ਇੱਕ ਅਹਿਮ ਗੱਲ ਹੈ। ਤੁਹਾਨੂੰ ਇਹ ਵੀ ਪਤਾ ਹੋਣਾ ਕਿ ਬਰਨਾਲਾ ਧੜਾ ਹੁਣ ਇਸ ਸਮੇਂ ਸਾਇਲੈਂਟ ਹੈ। ਜਦੋਂ ਬਰਨਾਲਾ ਧੜਾ ਇਸ ਸਮੇਂ ਸਾਇਲੈਂਟ ਹੈ ਤਾਂ ਬਰਨਾਲਾ ਧੜਾ ਕੀ ਕਰ ਸਕਦਾ, ਇਹ ਅਲੱਗਾ ਗੱਲ ਹੈ। ਤੇ ਤੀਜਾ ਧੜਾ ਇਹ ਇਮਰਜ ਹੋ ਚੁੱਕਿਆ, ਜਿਹਦੀ ਅਗਵਾਈ ਇਸ ਸਮੇਂ ਇਕਬਾਲ ਸਿੰਘ ਝੁੰਦਾ ਤੇ ਗੋਬਿੰਦ ਸਿੰਘ ਲੌਂਗੋਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਵੇਖਣ ਵਾਲੀ ਗੱਲ ਇਹ ਰਹਿਣੀ ਹੈ ਕਿ ਢੀਂਡਸਾ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ। ਜਿੱਥੇ ਤੱਕ ਲੱਗਦਾ ਇੰਜ ਹੈ ਕਿ ਢੀਂਡਸਾ ਹੋਣੀ ਜਾਂ ਤਾਂ ਆਪ ਅਕਾਲੀ ਦਲ ਤੋਂ ਸਾਈਡ ਤੇ ਹਟ ਜਾਣਗੇ ਜਾਂ ਫਿਰ ਉਹਨਾਂ ਨੂੰ ਕਿਸੇ ਤਰੀਕੇ ਹਟਾ ਦਿੱਤਾ ਜਾਵੇਗਾ, ਕਿਉਂਕਿ ਜਾਣਕਾਰੀ ਵੀ ਦੱਸਦੇ ਆ ਕਿ ਇਕਬਾਲ ਸਿੰਘ ਝੁੰਦਾ ਦਾ ਕਹਿਣਾ ਸੁਖਬੀਰ ਬਾਦਲ ਨਹੀਂ ਮੋੜ ਸਕਦੇ, ਕਿਉਂਕਿ ਇਕਬਾਲ ਸਿੰਘ ਝੁੰਦਾ ਆਪਣੀ ਕੱਛ ਦੇ ਵਿੱਚ ਝੁੰਦਾ ਕਮੇਟੀ ਦੀ ਰਿਪੋਰਟ ਪਾ ਕੇ ਰੱਖਦੇ ਆ ਤੇ ਜਿਹਦੇ ਵਿੱਚ ਲਿਖਿਆ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਇਸ ਕਰਕੇ ਬੜੇ ਨਜ਼ਾਰੇ ਆਉਣ ਵਾਲੇ ਆ ਅਕਾਲੀ ਸਿਆਸਤ ਦੇ ਅੰਦਰ, ਤੇ ਅਕਾਲੀ ਸਿਆਸਤ ਜਿਹੜੀ ਆ ਆਉਂਦੇ ਦਿਨਾਂ 'ਚ ਬੜੀ ਸਰਗਰਮ ਹੋ ਸਕਦੀ ਹੈ। ਅੱਜ ਕੋਰ ਕਮੇਟੀ ਦੀ ਮੀਟਿੰਗ ਹੈ ਤਿੰਨ ਵਜੇ, ਉਸ ਦੇ ਵਿੱਚ ਕੋਈ ਵੱਡਾ ਤੇ ਅਹਿਮ ਫੈਸਲਾ ਢੀਂਡਸਾ ਧੜੇ ਬਾਰੇ ਲਿਆ ਜਾ ਸਕਦਾ।